ਹੋ ਸੰਤਾਂ ਦੇ ਹੱਥਾਂ ਵਿੱਚ ਫੜਿਆ ਤੀਰ ਦੇ ਵਰਗਾ ਨਹੀਂ, ਧੱਕੇ ਨਾਲ ਜਿਹਨੂੰ ਦੱਬ ਲਓਗੇ ਕਸ਼ਮੀਰ ਦੇ ਵਰਗਾ ਨਹੀਂ। ਹੋ ਗੜਗੜਸ ਵਾਲਿਆਂ ਮਰਦਾਂ ਦਾ, ਹੋ ਗੜਗੜਸ ਵਾਲਿਆਂ ਮਰਦਾਂ ਦਾ ਜਨਾਬ ਕਹਿੰਦੇ ਆ, ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ punjab ਕਹਿੰਦੇ ਆ, ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ punjab ਕਹਿੰਦੇ ਆ।
मनरेगा का, और हमने भी किसानों का समर्थन किया और किसानों के साथ में आए हैं और इनका बढ़ चढ़ कर हम भाग ले रहे हैं। और जो भी होगा, गंदी हरकत है सरकार की, बीजेपी सरकार की, हरियाणा सरकार की, खट्टर सरकार को हम दिखा भी देंगे। हमने तो मनरेगा को बोल दिया, अट्ठाईस लाख जुड़े हुए हरियाणा से, उनको बोल भी दिया और हमने बड़ी बड़ी रैलियां की, ये भाई खट्टर को या बीजेपी को वोट नहीं देना, ईवीएम का विरोध करें, ईवीएम हटाओ देश बचाओ, ये हमारा नारा भी है। नहीं नहीं, मोदी को गिराएंगे, जिताने का तो सवाल ही नहीं पैदा, कोई भी नहीं वोट गिरेगा। अब के मोदी नहीं है, अब के मोदी को नीचे गिराने का काम करेंगे। मनरेगा और किसान तो जरूर गिरेगा।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਸ਼ੰਭੂ ਬਾਰਡਰ ਤੇ ਖੜੇ ਹਾਂ ਅਸੀਂ। ਦੋ ਦਿਨ ਦਾ ਹੋ ਗਿਆ ਮੋਰਚਾ ਲੱਗਿਆ ਹੋਇਆ। ਸ਼ੰਭੂ ਬਾਰਡਰ ਤੇ ਰੋਕਿਆ ਗਿਆ ਕਿਸਾਨਾਂ ਨੂੰ। ਦਿੱਲੀ ਸਿੰਘੂ ਬਾਰਡਰ ਤੇ ਇਹਨਾਂ ਨੇ ਕੂਚ ਕਰਨਾ ਸੀ ਤੇ ਹਰਿਆਣਾ ਬਾਰਡਰ ਤੇ ਰੋਕਿਆ ਗਿਆ ਖੱਟਰ ਸਰਕਾਰ ਵੱਲੋਂ, ਤੇ ਜਿਹੜੇ ਟੀਅਰ ਗੈਸ ਦੇ ਗੋਲੇ ਵੀ ਦਾਗੇ ਜਾ ਰਹੇ ਨੇ। ਉੱਥੇ ਹੀ ਨੌਜਵਾਨਾਂ ਨੇ ਪਾਰਟੀ ਬਾਜੀ ਉੱਪਰ ਉੱਠ ਕੇ ਲੰਗਰ ਲਗਾਇਆ ਹੋਇਆ, ਕੀਨੂਆਂ ਦਾ ਲੰਗਰ ਤੇ ਕੇਲਿਆਂ ਦਾ ਲੰਗਰ ਤੇ ਪਾਣੀ ਦੀ ਸੇਵਾ ਬਾਈਆਂ ਵੱਲੋਂ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕਿਹੜੇ ਪਿੰਡੋਂ ਆਏ ਤੁਸੀਂ ਲੰਗਰ ਲੈ ਕੇ?
ਅਸੀਂ ਜੀ ਪਿੰਡ ਪੰਜੋਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਕਰੀਬ ਤਕਰੀਬਨ ਤੀਹ ਕਿਲੋਮੀਟਰ ਇੱਥੋਂ ਅਸੀਂ ਉੱਥੋਂ ਲੰਗਰ ਲੈ ਕੇ ਆਏ। ਅਸੀਂ ਦੇਖ ਕੇ ਕੱਲ ਗਏ ਸੀ ਵੀ ਇੱਥੇ ਕੀ ਕੀ ਜ਼ਰੂਰਤ ਆ। ਅਸੀਂ ਪਾਣੀ ਦੇਖਿਆ ਕੱਲ ਹੈ ਨਹੀਂ ਸੀ, ਅੱਜ ਤਾਂ ਬਹੁਤ ਜ਼ਿਆਦਾ ਆਇਆ। ਪਾਣੀ ਲੈ ਕੇ ਆਏ ਆ, ਕੇਲੇ ਲੈ ਕੇ ਆਏ ਆ, ਸੰਤਰੇ ਵਗੈਰਾ ਲੈ ਕੇ ਆਏ, ਬਿਸਕੁਟ ਵਗੈਰਾ ਲੈ ਕੇ ਆਏ, ਤਾਂ ਕਿ ਲੋਕ ਇੱਥੇ ਕੋਈ ਦਿੱਕਤ ਨਾ ਆਵੇ, ਲੰਗਰ ਛਕ ਲੈਣ।
ਜਿਵੇਂ ਦਿੱਲੀ ਮਾਂਗੇ ਲੰਗਰ ਸ਼ੁਰੂ ਹੋ ਗਏ ਚੱਲਣੇ, ਪਹਿਲਾਂ ਕੱਲ ਤੋਂ ਉਰੇ ਘੱਟ ਸੀਗੇ, ਕੱਲਾ ਫੁਲਕੇ ਦਾ ਲੰਗਰ ਚੱਲਦਾ ਸੀ, ਫੁਲਕਾ ਮਿਕਸ ਵੈਜ ਸਬਜ਼ੀ ਨਾਲ ਲੰਗਰ ਸੀ, ਚਾਹ ਦਾ ਲੰਗਰ ਸੀ, ਤੇ ਹੁਣ ਕੀਨੂ ਦਾ ਲੰਗਰ ਤੇ ਕੇਲੇ ਚੱਲ ਰਹੇ ਨੇ, ਸਮੋਸੇ ਚੱਲ ਰਹੇ ਨੇ, ਤੇ ਤੁਸੀਂ ਕੀਨੂ ਤੇ ਕੇਲੇ ਲੈ ਕੇ ਆਏ ਹੋ, ਨਾਲ ਪਾਣੀ ਦੀ ਸੇਵਾ।
ਪਾਣੀ ਲੈ ਕੇ ਆਏ ਜੀ, ਕਿੰਨੂ ਲੈ ਕੇ ਆਏ ਆ, ਕੇਲੇ ਲੈ ਕੇ ਆਏ ਆ। ਬਾਕੀ ਕੱਲ ਵੀ ਹੁਣ ਉਧਰ ਲੰਗਰ ਦੀ ਤਿਆਰੀ ਚੱਲ ਰਹੀ ਆ, ਬੀਬੀਆਂ ਨੂੰ ਕਹਿਤਾ ਵੀ ਤਿਆਰੀ ਕਰੋ, ਕੱਲ ਪ੍ਰਸ਼ਾਦਾ ਲੈ ਕੇ ਆਵਾਂਗੇ, ਨਾਲ ਪਾਣੀ ਲੈ ਕੇ ਆਵਾਂਗੇ, ਚਾਹ ਦਾ ਪ੍ਰਬੰਧ ਵੀ ਕਰਕੇ ਲੈ ਕੇ ਆਵਾਂਗੇ, ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਤਾਂ ਐ ਲੱਗ ਰਿਹਾ ਵੀ ਸਿੰਘੂ ਵਰਗਾ ਮਾਹੌਲ ਤਾਂ ਸ਼ੰਭੂ ਬਣ ਗਿਆ, ਆਪਣੇ punjab 'ਚ ਬਣ ਗਿਆ।
ਬਿਲਕੁਲ ਸ਼ੰਭੂ ਬਿਲਕੁਲ ਸਿੰਘੂ ਬਾਰਡਰ ਦੀ ਤਰ੍ਹਾਂ ਬਣ ਚੁੱਕਿਆ ਤੇ ਬਾਕੀ ਸਿੰਘੂ ਬਾਰਡਰ ਵੀ ਜਾ ਕੇ ਹਟਾਂਗੇ, ਛੱਡਦੇ ਨਹੀਂ ਹੈਗੇ। ਬਾਕੀ ਦੇ ਵੇਟ ਕਰ ਰਹੇ ਆ ਜਥੇਬੰਦੀਆਂ ਦਾ ਕੀ ਹੁਕਮ ਆਉਂਦਾ, ਜਿੱਦਾਂ ਹੀ ਉਹ ਹੁਕਮ ਕਰਨਗੇ ਵੀ ਇਹਨਾਂ ਨੂੰ ਚੱਕ ਦੋ ਤਾਂ ਦੋ ਘੰਟੇ ਦੇ ਵਿੱਚ ਵਿੱਚ ਰਾਹ ਪੱਧਰਾ ਕਰ ਦਾਂਗੇ ਇਹਨੂੰ ਜੜੋਂ।
ਮੋਦੀ ਦੀ ਗਰਦਨ ਚੋਂ ਕਿੱਲ ਕੱਢ ਕੇ ਛੱਡਾਂਗੇ।
ਪਹਿਲਾਂ ਕਿੱਲੇ ਰਹਿ ਗਿਆ ਸੀ ਫਸਿਆ ਹੋਇਆ ਥੋੜਾ ਜਿਹਾ ਜਿਹੜਾ ਦੁਬਾਰੇ।
ਉਹ ਦੇਖੋ ਜੀ, ਆਪਾਂ ਕੁਝ ਕਹਿ ਨਹੀਂ ਸਕਦੇ ਕੀ ਗੱਲ ਹੋਈ ਕੀ ਨਹੀਂ। ਉਦੋਂ ਬਸ ਆਪਾਂ ਨੂੰ ਕੋਈ ਆਪਣੇ ਯੂਨੀਅਨ ਮੈਂਬਰਾਂ ਨੇ ਕਿਹਾ ਵੀ ਵਾਪਸ ਚੱਲੋ, ਆਪਣੇ ਹੱਕ ਆਪਾਂ ਨੂੰ ਮਿਲ ਗਏ, ਪਰ ਵਿੱਚੋਂ ਜਿਹੜੀ ਅਸਲੀਅਤ ਸੀਗੀ, ਸਰਕਾਰਾਂ ਨੇ ਜਿਹੜੀ ਆਪਣੇ ਨਾਲ ਬੇਈਮਾਨੀ ਕੀਤੀ, ਉਹ ਚੀਜ਼ ਕਰਕੇ ਸਾਨੂੰ ਹੱਕ ਨਹੀਂ ਮਿਲੇ ਆਪਣੇ। ਪਰ ਇਸ ਵਾਰੀ ਆਪਾਂ ਪੂਰੇ ਸੂਚਿਤ ਹੈ, ਆਪਾਂ ਪੂਰੇ ਜਜ਼ਬੇ 'ਚ ਹੈ, ਪਰ ਡਟ ਕੇ ਚੱਲਾਂਗੇ।
ਮੋਦੀ ਨੂੰ ਹਰਾ ਕੇ ਛੱਡਾਂਗੇ, punjab ਦੇ ਵਿੱਚ ਉਹਨੂੰ ਐਂਟਰ ਨਹੀਂ ਹੋਣ ਦਵਾਂਗੇ। ਆਪਣੇ ਹੱਕ ਲੈ ਕੇ।
ਇਹ ਡਰੋਨ ਵੀ ਡਰੋਨ ਵੀ ਇੱਧਰ ਆ ਰਿਹਾ ਬਈ, ਇਹ ਡਰੋਨ
ਜੀ ਤੁਸੀਂ ਡਰੋਨ ਦੇ ਉੱਤੇ ਫੋਕਸ ਕਰ ਸਕਦੇ ਹੋ, ਇੱਥੇ ਤੱਕ ਆ ਕੇ ਸਾਰਾ ਸਰਵੇ ਕਰਦੇ ਨੇ ਤੇ ਜਿੱਥੇ ਉਹਨਾਂ ਨੂੰ ਲੱਗਦਾ ਉੱਥੇ ਆ ਕੇ ਉਹ ਆਪਣਾ ਉਹ ਗੇਰਦੇ ਨੇ ਉਹਦੇ।
ਹੋਰ ਅੱਗੇ ਵਧ ਰਹੇ ਨੇ।
ਹਾਂਜੀ, ਇਹ ਪਹਿਲਾਂ ਇੱਥੇ ਤੱਕ ਆਉਂਦੇ ਸੀਗੇ, ਹੁਣ ਅੱਜ ਅੱਗੇ ਵੀ ਆਏ ਨੇ ਤੇ ਰਾਤਾਂ ਨੂੰ ਵੀ ਇਹ ਆਪਣੇ ਤੇ ਟੀਅਰ ਗੈਸ ਗੇਰਦੇ ਨੇ। ਆਹ ਦੇਖੋ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਦੇਖ ਸਕਦੇ ਹੋ ਬਾਈ, ਉੱਪਰ ਦੇਖ ਸਕਦੇ ਹੋ, ਉੱਪਰ ਦੇਖ ਸਕਦੇ ਹੋ ਡਰੋਨ ਜਿਹੜਾ ਹੈ ਲਗਾਤਾਰ ਹਮਲਾ ਕਰ ਰਿਹਾ, ਟੀਅਰ ਗੈਸ ਦੇ ਗੋਲੇ ਜਿਹੜੇ ਦਾਗ ਰਿਹਾ, ਇਹਨੂੰ ਗੇੜਨ ਦੀਆਂ ਕੋਸ਼ਿਸ਼ਾਂ ਨੌਜਵਾਨਾਂ ਵੱਲੋਂ ਨੌਜਵਾਨਾਂ ਵੱਲੋਂ।
ਜਿੰਦਾਬਾਦ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ ਜਿੰਦਾਬਾਦ
ਜਿੰਦਾਬਾਦ
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ
ਜਿੰਦਾਬਾਦ
ਕਿਸਾਨ ਮਜ਼ਦੂਰ ਏਕਤਾ।
ਜਿੰਦਾਬਾਦ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸ੍ਰੀ ਅਕਾਲ,
ਸਤਿ ਸ੍ਰੀ ਅਕਾਲ।
ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ।
ਜਿੰਦਾਬਾਦ।
ਪੰਜਾਬੀ ਭਾਈਆਂ ਨੇ ਪਟਾਕੇ ਵੀ ਚਲਾਏ ਨੇ ਕਿ ਡਰੋਨ ਦੇ ਵਿੱਚ ਵੱਜਣ ਤੇ ਉਹਨੂੰ ਨੀਚੇ ਗੇਰਿਆ ਜਾਵੇ। ਦੇਖੋ ਜੀ, ਆਪਣੇ ਲੋਕ ਬਹੁਤ ਕੋਸ਼ਿਸ਼ ਕਰ ਰਹੇ ਨੇ ਤੇ ਚਾਹਣ ਕਿ ਉਹ ਸਿਰਫ ਦੋ ਘੰਟੇ ਵਿੱਚ ਬੈਰੀਕੇਡਿੰਗ ਹਟਾ ਸਕਦੇ ਨੇ। ਉਹ ਬਸ ਆਪਣੇ ਯੂਨੀਅਨ ਲੀਡਰਾਂ ਦੀ ਗੱਲ ਸੁਣਨ ਦੇ ਮਾਰੇ ਬੈਠੇ ਨੇ। ਉਹ ਕਹਿ ਰਹੇ ਆ ਵੀ ਸੱਤ ਵਜੇ ਤੱਕ ਆਪਾਂ ਨੂੰ ਜਵਾਬ ਮਿਲ ਜੂਗਾ ਵੀ ਆਪਾਂ ਅੱਗੇ ਕੀ ਕਰਨਾ।
ਬੇਨਤੀ ਆ, ਸਾਡਾ ਸਬਰ ਨਾ ਚੈੱਕ ਕਰੋ, ਸਬਰ। ਜੇ ਸਬਰ ਟੁੱਟ ਗਿਆ ਤਾਂ ਦਿੱਲੀ ਨੂੰ ਪੜਨੇ ਪਾ ਦਾਂਗੇ, ਪੜਨੇ ਦੱਸ ਦਾਂਗੇ ਵੀ ਕੀ ਹੈ। ਪਹਿਲਾਂ ਤਾਂ ਅਸੀਂ ਚਲੋ ਆ ਗਏ ਹੁਣ, ਪਰ ਜਦੋਂ ਸਾਡੇ ਹੱਕਾਂ ਦੀ ਸਾਨੂੰ ਨਹੀਂ ਪੂਰਤੀ ਹੋਈ ਤਾਂ ਅਸੀਂ ਛੱਡਦੇ ਨਹੀਂ ਹੈਗੇ, ਇਹਦੀਆਂ ਜੜ੍ਹਾਂ ਹਿਲਾ ਦਾਂਗੇ ਮੋਦੀ ਸਲਤਨਤ ਦੀਆਂ।
ਇਹ ਬਾਈ ਜਿਹੜਾ
ਅਸੀਂ ਆਪਣੇ ਜਿਹੜੇ ਐਮਐਸਪੀ ਦੇ ਜੋ ਵੀ ਸਾਡੇ ਸੀਗੀਆਂ ਮੰਗਾਂ, ਉਹ ਅਸੀਂ ਪੂਰੀਆਂ ਕਰਾ ਕੇ ਉੱਠਾਂਗੇ।
ਖਤਰਨਾਕ, ਅੱਖਾਂ ਨੂੰ ਬਹੁਤ ਬੁਰੀ ਤਰ੍ਹਾਂ ਚੜਦਾ ਬਾਈ, ਹੁਣ ਅੱਖਾਂ ਨੂੰ ਵੀ ਅਸਰ ਹੋ ਰਿਹਾ ਨਾ ਇੱਥੇ ਦੇਖ।
ਹਾਂਜੀ ਹਾਂ, ਬਹੁਤ ਅੱਗੇ ਤੱਕ ਹੁਣ ਇਹਨਾਂ ਨੇ ਹੋਰ ਅੱਗੇ ਆਉਣਾ ਸ਼ੁਰੂ ਕਰਤਾ, ਕਿਉਂਕਿ
ਇਹ ਡਰੋਨ ਕਿਵੇਂ ਐਦੀ ਇੰਨੀ ਹਿੰਮਤ ਵੀ ਅੱਗੇ ਨੂੰ ਆ ਰਿਹਾ, ਪੂਰਾ punjab 'ਚ ਐਂਟਰ ਹੋ ਰਿਹਾ, ਇਹਨੂੰ ਗੇਰਨ ਦੀਆਂ ਕੋਸ਼ਿਸ਼ਾਂ।
ਅਸੀਂ ਸਬਰ ਨਾਲ ਬੈਠੇ ਆ, ਅਸੀਂ ਜਥੇਬੰਦੀਆਂ ਦੇ ਹੁਕਮ ਦੀ ਪਾਲਣਾ ਕਰ ਰਹੇ ਹਾਂ। ਅਗਰ ਜਥੇਬੰਦੀਆਂ ਦੀ ਮੀਟਿੰਗ ਤੋਂ ਬਾਅਦ ਸਾਨੂੰ ਕੋਈ ਵੀ ਐਲਾਨ ਕਰਨਾ, ਇੱਕ ਦੋ ਘੰਟੇ 'ਚ ਤੁਹਾਨੂੰ ਕਿਹਾ ਵੀ ਦੋ ਘੰਟੇ ਦੇ ਵਿੱਚ ਵਿੱਚ ਸਾਫ਼ ਕਰ ਦਾਂਗੇ।
ਮੀਟਿੰਗ ਕਦੋਂ ਤੱਕ ਫੈਸਲਾ ਆਉਣੇ ਵਾਲਾ ਜਥੇਬੰਦੀਆਂ ਦਾ? ਕਿੰਨਾ ਟਾਈਮ ਹੋ ਗਿਆ ਮੀਟਿੰਗ ਚੱਲਦੇ?
ਸੱਤ ਵਜੇ ਦਾ ਉਹਨਾਂ ਨੇ ਟਾਈਮ ਦਿੱਤਾ, ਉਹਨਾਂ ਨੇ ਕਿਹਾ ਵੀ ਸੱਤ ਵਜੇ ਅਸੀਂ ਤੁਹਾਨੂੰ ਦੱਸ ਦਾਂਗੇ ਵੀ ਅੱਗੇ ਕੂਚ ਕਰਨਾ ਜਾਂ ਇੱਥੇ ਧਰਨਾ ਆਪਣਾ ਉਹ ਕਰਨਾ। ਪਰ ਜੇ ਜਥੇਬੰਦੀਆਂ ਸਾਨੂੰ ਕਹਿ ਦੇਣ ਵੀ ਆਪਾਂ ਕੂਚ ਕਰਨਾ, ਸਵੇਰ ਨੂੰ ਬ੍ਰੇਕਫਾਸਟ ਦਿੱਲੀ ਜਾ ਕੇ ਉਹ ਕਰਾਂਗੇ। ਸਾਰੇ ਬੈਰੀਕੇਡ ਇਹਨਾਂ ਦੇ ਤੋੜ ਕੇ ਨਾ ਮੋਦੀ ਦੀ ਗਰਦਨ ਜੋ ਕੱਲ ਨੂੰ ਕਿੱਲਾ ਕੱਢ ਕੇ ਉਹ ਛੱਡਾਂਗੇ। ਅਸੀਂ ਜਥੇਬੰਦੀਆਂ ਦੇ ਨਾਲ ਹੈ, ਆਪਣੀ ਯੂਨੀਅਨਾਂ ਦੇ ਨਾਲ ਹੈ, ਆਪਾਂ ਆਪਣੇ ਬਜ਼ੁਰਗਾਂ ਦੇ ਨਾਲ ਹੈ।
ਇਹ ਬਾਈ ਜੀ ਸਾਡੇ ਨਾਲ ਇੱਕ ਸਿੰਗਰ ਵੀ ਜੁੜੇ ਹੋਏ ਨੇ, ਕੁਝ ਲਾਈਨਾਂ ਤੁਸੀਂ ਲਿਖੀਆਂ ਹੋਣੀਆਂ ਇਹਦੇ ਬਾਰੇ ਮੋਰਚੇ ਦੇ, ਕੁਝ ਕੋਈ ਲਾਈਨਾਂ ਕੋਈ?
ਜਿਹੜਾ ਕਿਸਾਨੀ ਮੋਰਚਾ ਕੋਈ ਤੁਹਾਨੂੰ ਯਾਦ ਹੋਣ ਜਾਂ ਕੋਈ ਹੋਰ ਲਾਈਨਾਂ ਸੁਣਾ ਸਕਦੇ ਹੋ?
ਮੈਂ ਜੀ ਗਾਉਣਾ ਹੀ ਆ, ਇਕੱਲਾ ਲਿਖਦਾ ਨਹੀਂ ਹੈਗਾ, ਮੈਂ ਗਾਉਣਾ ਹੀ ਆ ਜੀ। ਮੈਂ
ਗੀਤ ਸੁਣਾ ਦਿਓ ਕੋਈ ਵੀ, ਕੋਈ ਵੀ ਗਾਣਾ ਗਾ ਲਓ ਕਿਸਾਨੀ ਵਾਲਾ।
ਹੋ ਸੰਤਾਂ ਦੇ ਹੱਥਾਂ ਵਿੱਚ ਫੜਿਆ ਤੀਰ ਦੇ ਵਰਗਾ ਨਹੀਂ, ਧੱਕੇ ਨਾਲ ਜਿਹਨੂੰ ਦੱਬ ਲਓਗੇ ਕਸ਼ਮੀਰ ਦੇ ਵਰਗਾ ਨਹੀਂ। ਹੋ ਗੜਗੜਸ ਵਾਲਿਆਂ ਮਰਦਾਂ ਦਾ, ਹੋ ਗੜਗੜਸ ਵਾਲਿਆਂ ਮਰਦਾਂ ਦਾ ਜਨਾਬ ਕਹਿੰਦੇ ਆ, ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ punjab ਕਹਿੰਦੇ ਆ, ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ punjab ਕਹਿੰਦੇ ਆ।
ਕਿਆ ਬਾਤ ਆ ਬਾਈ, ਇੱਕ ਜੋਸ਼ ਵਾਲਾ ਗੀਤ।
ਹਰਿਆਣੇ ਵਾਲੇ ਵੀਰ ਵੀ ਸਾਡਾ ਪੂਰਾ ਸਾਥ ਦੇ ਰਹੇ ਨੇ, ਐਵੇਂ ਦੀ ਕੋਈ ਗੱਲ ਨਹੀਂ। ਸਾਰੇ ਹਰਿਆਣਾ, ਹਿਮਾਚਲ, ਸਾਰੇ ਆਪਣੇ ਰਾਜਸਥਾਨ, ਇਹ ਸਰਕਾਰਾਂ ਨੇ ਉਹ ਸਾਨੂੰ ਵੰਡਿਆ ਹੋਇਆ, ਅਸੀਂ ਦਿਲਾਂ ਤੋਂ ਇੱਕੋ ਹੈ।
punjab ਹਰਿਆਣਾ ਯਾਰ ਇੱਕੋ ਹੈ, punjab ਹਰਿਆਣਾ ਦਾ ਕੋਈ।
ਤੇ ਭਾਨਾ ਸਿੱਧੂ ਵੀ ਆਏ ਸੀਗੇ ਉਰੇ ਮੋਰਚੇ ਵਿੱਚ, ਉਹ ਉਹ ਕੀ ਕਹਿੰਦੇ ਨੇ, ਨਾਲ ਚੱਲਣਗੇ?
ਉਹਨਾਂ ਨੇ ਤਾਂ ਕਿਹਾ ਵੀ ਅਸੀਂ ਪਹਿਲੇ ਦਿਨਾਂ ਤੋਂ ਲੋਕਾਂ ਦੇ ਨਾਲ ਹੈ, ਅਸੀਂ ਲੋਕਾਂ ਦੇ ਲਈ ਲੜਨਾ, ਲੋਕਾਂ ਲਈ ਹੀ ਮਰਨਾ। ਅਸੀਂ ਭਾਨੇ ਸਿੱਧੂ ਵੀਰ ਦੀ ਸਪੋਰਟ ਕਰਦੇ ਹਾਂ ਤੇ ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹ ਮੋਰਚੇ 'ਚ ਪਹੁੰਚਿਆ ਤੇ ਸਾਨੂੰ ਉਹਨੇ ਹੋਰ ਸਪੋਰਟ ਕੀਤੀ।
ਤੇ ਹਰਿਆਣਾ ਤੋਂ ਵੀ ਪਹੁੰਚੇ ਨੇ ਸਮਰਥਕ ਕਿਸਾਨ ਆਗੂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜਿਹੜੇ ਅੱਜ ਹਮਲੇ ਹੋ ਰਹੇ ਨੇ ਹਰਿਆਣੇ?
पहले तो मैं नमस्कार करता हूँ आपको। मैं मनरेगा से जुड़ा हुआ हूँ। मनरेगा प्रदेश अध्यक्ष समंदर सिंह दनौदा और हरियाणा प्रदेश अध्यक्ष हूँ मैं मनरेगा का। और हमने भी किसानों का समर्थन किया और किसानों के साथ में आए हैं और इनका बढ़ चढ़ कर हम भाग ले रहे हैं और जो भी होगा, जैसा भी होगा, हम इनके साथ लगे रहेंगे।
ਖੱਟਰ ਸਰਕਾਰ ਨੂੰ ਕਿਵੇਂ ਦੇਖ ਰਹੇ ਹੋ ਜਿਹੜੇ ਬੰਬ ਡਿੱਗ ਰਹੇ ਨੇ ਇੱਥੇ, ਟੀਅਰ ਗੈਸ ਤੇ ਗੋਲੇ ਗੇਰ ਰਹੇ ਨੇ ਤੇ ਡਰੋਨ ਰਾਹੀਂ ਵੀ ਹਮਲੇ ਕੀਤੇ ਜਾ ਰਹੇ ਨੇ ਕਿਸਾਨਾਂ ਤੇ, ਕਿਵੇਂ ਦੇਖਦੇ ਹੋ ਇਹਨੂੰ?
ये बहुत गंदी बात है, बहुत गंदी हरकत है सरकार की, बीजेपी सरकार की, हरियाणा सरकार की, खट्टर सरकार को हम दिखा भी देंगे। हमने तो मनरेगा को बोल दिया, अट्ठाईस लाख जुड़े हुए हरियाणा से, उनको बोल भी दिया और हमने बड़ी बड़ी रैलियां की है भाई खट्टर को या बीजेपी को वोट नहीं देना, ईवीएम का विरोध करें, ईवीएम हटाओ देश बचाओ, ये हमारा नारा भी है।
ਹੁਣ ਇਸ ਵਾਰ ਲੱਗਦਾ ਵੀ ਜਿਹੜੇ ਚੌਵੀ ਦੀਆਂ ਵੋਟਾਂ ਆਉਂਦੀਆਂ ਮੋਦੀ ਨੂੰ ਫਿਰ ਮੁੱਦੇ ਮੂੰਹ ਗੇਰੂਗੇ ਜਾਂ ਫਿਰ ਜਿਤਾਉਂਗੇ ਦੁਬਾਰਾ?
नहीं नहीं, मोदी को गिराएंगे, जिताने का तो सवाल ही नहीं पैदा, कोई भी नहीं वोट गिरेगा। अब के मोदी नहीं है, अब के मोदी को नीचे गिराने का काम करेंगे। मनरेगा और किसान तो जरूर गिरेगा।
ਤੇ ਤੁਸੀਂ ਆਹ ਦੇਖ ਸਕਦੇ ਹੋ ਟੀਅਰ ਗੈਸ ਦੇ ਗੋਲੇ,
punjab ਹਰਿਆਣਾ ਏਕਤਾ ਜਿੰਦਾਬਾਦ, punjab ਹਰਿਆਣਾ ਏਕਤਾ ਜਿੰਦਾਬਾਦ।
जिंदाबाद, मनरेगा मजदूर किसान एकता जिंदाबाद।
ਹਰਿਆਣਾ ਔਰ punjab ਬਾਈ ਬਾਈ ਹੈ ਬਾਈ, ਹਰਿਆਣਾ ਹਮਾਰਾ ਛੋਟਾ ਭਾਈ
ਤੁਸੀਂ ਪਿਆਰ ਦੇਖ ਸਕਦੇ ਹੋ ਕਿੰਨਾ ਹਰਿਆਣਾ ਤੇ punjab ਦੇ ਵਿੱਚ, ਤੇ ਉਧਰੋਂ ਹਰਿਆਣੇ ਵੱਲੋਂ ਜਿਹੜੇ ਟੀਅਰ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਬਾਰਡਰ ਤੇ, ਬਾਰਡਰ ਤੇ ਰੋਕਿਆ ਜਾ ਰਿਹਾ, ਹਰਿਆਣੇ ਵਿੱਚ ਨਹੀਂ ਐਂਟਰ ਕਰਨ ਦਿੱਤਾ ਜਾ ਰਿਹਾ, ਹਰਿਆਣੇ ਵਿੱਚ ਨਹੀਂ ਐਂਟਰ ਕਰਨ ਦਿੱਤਾ ਜਾ ਰਿਹਾ, ਹਾਲ ਦਿੱਲੀ ਵੀ ਨਹੀਂ ਪਹੁੰਚੇ।
नहीं, थोड़ा सा इधर को है, हरियाणा वाले उधर को या जाते नहीं तो थोड़े से है, कुछ भी नहीं है।
ਉਹ ਬਸ ਵੇਟ ਵੇਟ ਕਰ ਰਹੇ ਆ ਵੀ ਜਥੇਬੰਦੀ ਹਰਿਆਣਾ ਵਾਲੇ ਵੀ ਇੱਧਰੋਂ ਹੀ ਸਾਥ ਦੇਣਗੇ।
लेकिन हमारी यही यही है, यहाँ से टारगेट है, वो यहाँ से निकलेंगे, यहाँ से निकलेंगे। हरियाणा वाले तो उधर से निकले ना, साथ है बिल्कुल हरियाणा के।
ਨਿਕਲ ਨੂੰ ਬ੍ਰਦਰ ਕੋਈ ਚੱਕਰ ਨਹੀਂ, ਨਿਕਲ ਨੂੰ ਬੜੇ ਰਸਤੇ ਅਸੀਂ ਨਿਕਲ ਸਕਦੇ ਆ, ਪਰ ਇੱਥੇ ਨੂੰ
ਜਾਣਾ ਇੱਧਰ ਨੂੰ ਆ, ਪਰ
जाना ही, हाँ जाना ही।
ਜਾਣਾ ਇੱਧਰ ਨੂੰ ਆ, ਆੜ ਇੱਥੇ ਹੀ ਭੰਨਣੀ ਆ।
ਅਸੀਂ ਆਹ ਦੇਖੋ, ਪਹਿਲਾਂ ਤਾਂ ਆਹ ਦੇਖੋ ਇਹਨਾਂ ਦੀਆਂ ਕਰਤੂਤਾਂ।
ਸਰਕਾਰ, ਅਸੀਂ ਕਿਸਾਨ ਆ, ਕੋਈ ਇਹ ਤਾਂ ਨਹੀਂ ਹੈਗਾ ਵੀ ਕੋਈ ਆਊਟ ਆਫ ਏਰੀਆ ਜਾਂ ਪਾਕਿਸਤਾਨੀ ਆ ਜਿਹੜੇ ਸਾਡੇ ਤੇ ਜਿਹੜੇ ਗੋਲੇ ਦਾਗ ਰਹੇ ਨੇ। ਆਹ ਅੱਥਰੂ ਗੈਸ ਦਾ ਗੋਲਾ ਆਹ ਢਾਈ ਸੌ ਗ੍ਰਾਮ weight ਆ ਇਹਦਾ। ਪਲਾਸਟਿਕ ਦੀਆਂ ਗੋਲੀਆਂ ਜਿਹੜੀਆਂ ਸਰੇਆਮ ਕਿਸਾਨਾਂ ਤੇ ਮਾਰੀਆਂ ਜਾਂਦੀਆਂ,
ਇਹਨਾਂ ਨੂੰ ਨਾਲੇ ਪਤਾ ਵੀ ਪਿਛਲੀ ਵਾਰੀ ਵੀ ਧਰਨਾ ਸਾਲ ਚੱਲਿਆ, ਜਾਨੀ ਡਰੇ, ਹੁਣ ਕੀ ਡਰਨਗੇ?
ਕਿਉਂਕਿ ਇਹ ਢਾਈ ਸੌ ਗ੍ਰਾਮ ਦੀਆਂ ਗੋਲੀਆਂ ਜਿਹੜੀਆਂ ਲੀਡਰਾਂ ਨੇ ਸਾਨੂੰ ਆਰਡਰ ਦਿੱਤਾ ਨਾ, ਇਹਨਾਂ ਦੇ ਜਿਹੜੇ ਆ ਖਿਡੌਣੇ ਦੇ ਖੜੇ ਨੇ ਇੱਥੇ, ਇਹਨਾਂ ਨੂੰ ਉਡਾ ਕੇ ਲੈ ਜਾਂਗੇ ਇੱਕ ਮਿੰਟ 'ਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ,
ਸੋਨਿਹਾਲ।
ਸਤਿ ਸ੍ਰੀ ਅਕਾਲ।
ਇਹ ਜਿਹੜੇ ਆਹ ਗੋਲੇ ਨੇ, ਇਹਨਾਂ ਨੂੰ ਕੀ ਕਹਿੰਦੇ? ਇਹ ਕੀ
ਇਹ ਪਲਾਸਟਿਕ ਦੀਆਂ ਗੋਲੀਆਂ ਨੇ, ਪਲਾਸਟਿਕ ਦੀਆਂ ਗੋਲੀਆਂ ਜਿਹੜੀਆਂ ਸਿੱਧੀਆਂ ਦਾਗੀਆਂ ਜਾਂਦੀਆਂ ਨੇ।
ਡਰੋਨ ਫੇਰ ਆ ਰਿਹਾ, ਤੁਸੀਂ ਦੇਖ ਸਕਦੇ ਹੋ ਪਿੱਛੇ। ਇਹ ਖਦੇੜਨ ਦੀ ਜਿਹੜੀ ਕਿਸਾਨਾਂ ਨੂੰ ਕੋਸ਼ਿਸ਼ ਲਗਾਤਾਰ ਜਾਰੀ ਆ ਮੋਰਚੇ ਉੱਤੇ ਵੀ ਕਿਸਾਨ ਇੱਥੋਂ ਉੱਠ ਜਾਣ। ਇਹ ਫੇਰ ਬਹੁਤ ਹੀ ਖਤਰਨਾਕ ਜਿਹੜਾ ਡਰੋਨ ਬਹੁਤ ਹੀ ਅੱਗੇ ਤੱਕ ਅੱਗੇ ਤੱਕ ਆ ਰਿਹਾ।
ਇਹਨਾਂ ਦੇਖੋ ਡਰੋਨ ਸ਼ਰੇਆਮ ਗੋਲੀਆਂ ਸਿੱਟ ਰਿਹਾ, ਸ਼ਰੇਆਮ ਕਿਸਾਨਾਂ ਦੇ ਬੈਠਿਆਂ ਤੇ ਬਰੂਦ ਬਣਾ ਰਿਹਾ। ਉਹ ਸਾਹਮਣੇ ਡਰੋਨ ਦੇਖੋ। ਅਸੀਂ ਡਰਨ ਵਾਲੇ ਨਹੀਂ ਇਹਨਾਂ ਦੇ ਡਰੋਨਾਂ ਤੋਂ, ਚਾਹੇ ਕੁਛ ਵੀ ਕਰ ਲੈਣ। ਆਹ ਦੇਖੋ ਸਾਡੇ ਕਿਸਾਨਾਂ ਤੇ ਖੜਿਆਂ ਦੇ ਉੱਤੇ ਕਿਵੇਂ ਗੋਲੀਆਂ ਵਰ੍ਹਾ ਰਹੇ ਨੇ।
ਸਵਾ ਸਵਾ ਲੱਖ ਨਾਲ ਲੜਦੇ ਵਾਲਾ ਕੱਲਾ ਕੱਲਾ ਸਿੰਘ, ਉਹ ਸਾਨੂੰ ਨਾ ਪਰਖ।
ਇਹ ਪੂਰਾ ਮਾਹੌਲ ਭਖ ਚੁੱਕਿਆ, ਇਹ ਪੂਰਾ ਮਾਹੌਲ ਮਾਹੌਲ ਪੂਰਾ ਭਰ ਚੁੱਕਿਆ ਮਾਹੌਲ। ਇਹ ਸ਼ੰਭੂ ਬਾਰਡਰ ਤੇ ਦਿੱਲੀ ਵਰਗਾ ਹੀ ਮਾਹੌਲ ਬਣਿਆ ਹੋਇਆ। ਇਹ ਪਹਿਲੀ ਵਾਰ ਹੋਇਆ ਜਿਹੜਾ ਡਰੋਨ ਡਰੋਨ ਨਾਲ ਹਮਲੇ, ਲਗਾਤਾਰ ਹਮਲੇ ਕੀਤੇ ਜਾ ਰਹੇ ਨੇ।
मोदी डरता है, पुलिस को आगे करता है। चाचा मोदी डरता है, पुलिस को आगे करता है।
ਦੇਖੋ, ਤੁਸੀਂ ਦੇਖ ਸਕਦੇ ਹੋ ਜਿਹੜੇ ਸ਼ਾਰਟ ਨਾਲ ਜਿਹੜੇ ਸ਼ਾਰਟ ਦੀਵਾਲੀ ਨੂੰ ਚਲਾਉਂਦੇ ਆ, ਉਹਦੇ ਨਾਲ ਡਰੋਨ ਨੂੰ ਡਰੋਨ ਨੂੰ ਥੱਲੇ ਗੇਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਲਗਾਤਾਰ, ਪਰ ਡਰੋਨ ਕਾਫੀ ਉੱਚੀ ਹੈ, ਉਹਨਾਂ ਦੇ ਵਿੱਚ ਰਿਮੋਟ ਹੈ, ਰਿਮੋਟ ਕੰਟਰੋਲ ਉਹਨਾਂ ਦੇ ਹੱਥ ਵਿੱਚ ਹੈ ਤੇ ਉਹ ਜਦੋਂ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਆ ਤਾਂ ਉਹਨੂੰ ਉੱਪਰ ਚੱਕ ਲੈਂਦੇ ਨੇ। ਹੋਰ ਬਾਈ,
ਇੱਕ ਮਿੰਟ ਦੇ ਵਿੱਚ ਸੌ ਸੌ ਇਹੋ ਜਿਹਾ ਗੋਲਾ ਦਾਗਿਆ ਜਾਂਦਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆ ਪਲਾਸਟਿਕ ਦੀਆਂ ਗੋਲੀਆਂ ਨੇ ਜਿਹੜੀਆਂ ਕਿਸਾਨਾਂ ਤੇ ਦਾਗੀਆਂ ਜਾਂਦੀਆਂ ਨੇ।
ਇਹ ਕਈ ਨੌਜਵਾਨ ਫੱਟੜ ਵੀ ਹੋਏ ਨੇ ਆਪਣੇ ਕਈਆਂ ਦੇ।
ਇਹਦੇ ਵਿੱਚ ਘੱਟੋ ਘੱਟ ਕੱਲ ਤੋਂ ਹੁਣ ਤੱਕ ਡੇਢ ਤੋਂ ਦੋ ਸੌ ਕਿਸਾਨ ਫੱਟੜ ਹੋ ਚੁੱਕਿਆ। ਕਈਆਂ ਦੀ ਹਾਲਤ ਬਹੁਤ ਗੰਭੀਰ ਆ, ਕਈਆਂ ਨੂੰ ਪੀਜੀਆਈ ਪਹੁੰਚਾਇਆ ਗਿਆ। ਸੋ ਅਸੀਂ ਮੋਦੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਅਤਿਆਚਾਰ ਤੂੰ ਕਰ ਰਿਹਾ, ਇਹ ਕਦੇ ਵੀ ਬਰਦਾਸ਼ਤ ਨਹੀਂ ਹੋਊ। ਇਹ ਪੂਰੀ ਦੁਨੀਆ ਦੇਖ ਰਹੀ ਹੈ ਕਿਸਾਨਾਂ ਤੇ। ਕਿਸਾਨ ਖਾਲੀ ਹੱਥ ਨੇ, ਉਹਨਾਂ ਨੇ ਆਪਣਾ ਡੰਡਾ ਵੀ ਨਹੀਂ।
ਇਹ ਜਦੋਂ ਜਦੋਂ ਜਦ ਮੀਟਿੰਗ ਹੋ ਰਹੀ ਹੈ ਕਿਸਾਨਾਂ ਦੀ ਮੰਤਰੀਆਂ ਨਾਲ, ਫਿਰ ਵੀ ਡਰੋਨ ਇੱਧਰ ਹਮਲੇ, ਫਿਰ ਵੀ ਹਮਲੇ ਕਿਉਂ ਹੋ ਰਹੇ ਨੇ?
ਹਾਂ, ਇੱਕ ਪਾਸੇ ਮੀਟਿੰਗ ਦੀਆਂ ਗੱਲਾਂ ਕਰ ਰਹੇ ਨੇ, ਦੂਜੇ ਪਾਸੇ ਸਾਡੇ ਤੇ ਬੰਬ ਛੱਡ ਰਹੇ ਨੇ।
ਇਹ ਇਹ ਉਹ ਇਹ ਉਹ ਪੰਜਾਬੀ ਨੇ ਜਿਹੜਾ ਲਾਲ ਕਿਲੇ ਤੇ ਝੰਡਾ ਚੜਾਉਂਦੇ ਨੇ ਅਤੇ ਪਤੰਗ ਨਾਲ ਡਰੋਨ ਥੱਲੇ ਲਿਆਉਂਦੇ ਨੇ। ਇਹ ਉਹ
ਡਰੋਨ ਗੇਰਤਾ, ਡਰੋਨ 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 ਨੂੰ ਸਿੱਟ ਲਿਆ। ਤੇਰਾ ਡਰੋਨ ਹੈ ਸ਼ੰਭੂ ਬਾਰਡਰ ਤੇ, ਡਰੋਨ ਨੂੰ ਸਿੱਟ ਲਿਆ। ਹੁਣ ਹੁਣ ਜਿਹੜੀ ਸਰਕਾਰ ਹੈ, ਸਰਕਾਰ ਜਿਹੜੀ ਬਾਹਰੋਂ ਬਾਰ-ਬਾਰ ਹਮਲੇ ਕਰ ਰਹੀ ਸੀ ਡਰੋਨ ਨਾਲ, ਉਹੀ ਡਰੋਨ ਨੂੰ ਨੀਚੇ ਡੇਗ ਦਿੱਤਾ ਗਿਆ। ਹੁਣ ਸਿੱਕਾ ਸਰਕਾਰ, ਜਿਹੜੀ ਸਰਕਾਰ ਡਰੋਨ ਨਾਲ ਹਮਲੇ ਕਰ ਰਹੀ ਸੀ, ਜਿਹੜੇ ਟੀਅਰ ਗੈਸ ਦੇ ਗੋਲੇ ਸਿੱਟ ਰਹੀ ਸੀ, ਉਹ ਡਰੋਨ ਨੂੰ ਪਤੰਗ ਨਾਲ ਪਤੰਗ ਨਾਲ ਗਿਰਿਆ। ਬਾਈ, ਇਹ ਗਿਰਿਆ ਕਿੱਦਾਂ?
ਪਤੰਗ ਨਾਲ ਸਿੱਟ ਲਿਆ ਜੀ। ਇਹ ਕੀ ਸਹਿ ਲੈਣਗੇ ਸਾਨੂੰ? ਸਾਡਾ ਪਤੰਗ ਨਹੀਂ ਦੇਣਾ ਤੋਂ ਸਾਂਭਿਆ ਗਿਆ।
ਹੁਣ ਦੁਬਾਰਾ ਡਰੋਨ ਹੋਵੇ ਤੈਨੂੰ ਡਰੋਨ ਮੰਨਦਾ ਇੱਧਰ?
ਨਹੀਂ, ਹੁਣ ਨਹੀਂ ਆਉਂਦਾ। ਇੱਕ ਕੱਲ ਛੱਟ ਲਿਆ, ਕੱਲ ਛੱਟ ਲਿਆ, ਕੱਲ ਵੀ ਛੱਟ ਲਿਆ।
ਕੱਲ ਵੀ ਸਿੱਟ ਲਿਆ ਜੀ।
ਸਾਡੇ ਨਾਲ ਪਤੰਗ ਹੀ ਮੋਦੀਆਂ ਦੀਆਂ ਗੋਲੀਆਂ ਤੋਂ ਉੱਪਰ ਨੇ। ਇਹ ਗੁਰੂ ਗੋਬਿੰਦ ਸਿੰਘ ਦਾ ਲਹੂ ਹੈ ਸਾਡੇ ਸਰੀਰ ਦੇ ਵਿੱਚ। ਅਸੀਂ ਤਾਂ ਕਿਤੇ ਨਹੀਂ ਡਰੇ। ਚੌਦਾਂ ਜੰਗਾਂ ਜਿੱਤਿਆ, ਪਹਿਲਾਂ ਵੀਹ ਵਾਰੀ ਦਿੱਲੀ ਪਾਰ ਕਰੀ, ਹੁਣ ਇੱਕੀ ਵਾਰ ਕਰਾਂਗੇ। ਬੋਲੇ ਸੋਹਣਿਆ।
ਸਤਿ ਸ਼੍ਰੀ ਅਕਾਲ।
ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈਆਂ ਦਾ ਤੇ ਡਟੇ ਹੋਏ ਨੇ ਤੇ ਡਰੋਨ ਨੂੰ ਵੀ ਨੀਚੇ ਗੇਰ ਲਿਆ ਤੇ ਜਿਹੜਾ ਹਮਲੇ ਕਰ ਰਿਹਾ ਸੀ ਬਾਰੋ-ਬਾਰ ਤੇ ਹੁਣ ਉਹਨੂੰ ਨੀਚੇ ਗੇਰ ਲਿਆ। ਉਧਰ ਨੂੰ ਜਿਹੜੇ ਇਹ ਨੌਜਵਾਨ ਉਧਰ ਨੂੰ ਜਾ ਰਹੇ ਨੇ ਡਰੋਨ ਦੇਖਣ ਲਈ ਤੇ ਮੋਦੀ ਵੱਲੋਂ ਡਰੋਨ ਇਧਰੋਂ ਛੱਡਿਆ ਜਾ ਰਿਹਾ ਸੀ, ਜਿੱਥੇ ਸ਼ੰਭੂ ਬਾਰਡਰ ਤੇ ਮੋਰਚਾ ਉਹਨਾਂ ਨੇ ਬੀਐਸਐਫ ਦੀ ਫੌਜ ਲੱਗੀ ਹੋਈ ਹੈ, ਉਹਦੇ ਵੱਲੋਂ ਡਰੋਨ ਰਾਹੀਂ ਟੀਅਰ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀ। ਤੇ ਮੈਂ ਤੁਹਾਡੇ ਨਾਲ ਮਨਿੰਦਰ ਸਿੰਘ ਸ਼ੰਭੂ ਬਾਰਡਰ ਤੋਂ, ਕੈਮਰਾਮੈਨ ਜੀਵਨ ਸਿੰਘ, ਧੰਨਵਾਦ।